ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਸਾਨੂੰ ਆਪਣੇ ਛੋਟੇ ਜਿਹੇ ਫਾਰਮ ਤੋਂ, ਛੋਟੇ ਜਿਹੇ ਲੈਵਲ ਤੋਂ ਕੰਮ ਸਟਾਰਟ ਕੀਤਾ ਹੈ। ਦੱਸਿਓ ਤੁਹਾਨੂੰ ਕਿਵੇਂ ਲੱਗਿਆ ਸਾਡਾ ਕੰਮ। ਅਜੇ ਸਟਾਰਟਿੰਗ ਹੈ। ਆਹ ਪਹਿਲਣਾਂ ਆਈਆਂ, ਇਹ ਸੂਣ ਵਾਲੀਆਂ ਆਈਆਂ ਦੋਨੇ ਹੀ। ਆਹ ਵੀ, ਆਹ ਵੀ। ਇਹ ਨਵੀਆਂ ਐਂਟਰ ਕੀਤੀਆਂ ਫਾਰਮ 'ਚ। ਇਹਨਾਂ ਨੂੰ ਸਾਨੂੰ 2-2 ਸਾਲ ਹੋ ਗਏ। ਆਹ ਸਾਡੀ ਪਹਿਲਣ ਵੱਛੀ ਹੈ ਘਰੋਂ, ਥੋੜ੍ਹੀ ਸੇਵਾ ਘੱਟ ਹੋਈ ਹੈ। ਇਹ ਆ ਸਾਡਾ ਛੋਟਾ ਜਿਹਾ ਫਾਰਮ। ਵੱਡੇ ਪੱਖੇ ਵੀ ਲਾਏ ਹੋਏ ਆ, ਬੰਦ ਕਰ ਰੱਖੇ ਕਰਾਂ, ਖੜਕਾ ਬਾਹਲਾ ਕਰਦੇ ਆ। ਆਹ ਸਾਡੀਆਂ ਦੁੱਧ ਵਾਲੀਆਂ ਆਈਆਂ ਇੱਧਰ, ਤਿੰਨ ਪੋਰਸ਼ਨ ਬਣਾਏ ਆ। ਇਹਦੇ 'ਚ ਪਹਿਲਣਾਂ ਸੂਣ ਵਾਲੀਆਂ ਨਵੀਆਂ ਲਿਆਂਦੀਆਂ। ਉੱਧਰ ਸਾਰੀਆਂ ਸੂਣ ਵਾਲੀਆਂ, ਕਿਸੇ ਦਾ ਮਹੀਨਾ ਰਹਿ ਗਿਆ, ਤੇ ਡੇਢ ਮਹੀਨਾ ਰਹਿ ਗਿਆ। ਆਹ ਦੁੱਧ ਵਾਲੀਆਂ ਆਈਆਂ ਚਾਰੇ। ਇੱਥੇ ਨੀਰਾ ਪਾ ਦਿੰਦੇ 24 ਘੰਟਿਆਂ ਦਾ ਇਕੱਠੇ ਹੀ। ਇਹ ਹੁਣ ਪਾਤਾ, ਅੱਧਾ ਦੁਪਹਿਰੇ ਇੱਧਰ ਕਰ ਦਿਆਂਗੇ ਤੇ ਦੂਜਾ ਤੜਕੇ ਇੱਧਰ ਕਰ ਦਿਆਂਗੇ ਤੰਗਲੀ ਨਾਲ। ਉੱਤੇ ਸਿੱਟ ਦਿਆਂਗੇ ਫੀਡ। ਉਹ ਸਾਹਮਣੇ ਖੇਲ ਆ ਪਾਣੀ ਵਾਲੀ, ਇੱਧਰਲੀਆਂ ਵੀ ਪੀ ਲੈਣਗੀਆਂ, ਇੱਧਰਲੀਆਂ ਵੀ ਪੀ ਲੈਣਗੀਆਂ। ਇਹਨਾਂ ਨੂੰ ਢੋਲ ਧਰਿਆ ਹੋਇਆ ਵੱਢ ਕੇ, ਕਿਉਂਕਿ ਹੌਲੀ ਹੌਲੀ ਸੈਟਿੰਗ ਆਊਗਾ। ਨਵਾਂ ਜਿਹਾ ਕੰਮ ਆ ਜੀ, ਹਿਸਾਬ ਜਿਹਾ ਵੀ ਘੱਟ ਹੀ ਆ। ਇੱਧਰ ਉਹ ਬਾਹਰ ਵੱਡਾ ਪੱਖਾ ਲਾਇਆ ਹੋਇਆ ਆ, ਇੱਥੇ ਲਾਇਆ ਹੋਇਆ ਇਹਨਾਂ ਨੂੰ ਦਿਨ ਵਾਸਤੇ। ਕੁਛ ਆਹ ਛੱਤ ਵਾਲੇ ਪੱਖੇ ਚੱਲਦੇ, ਛੱਤ ਵਾਲੇ ਪੱਖਿਆਂ ਦਾ ਖੈਰ ਫਰਕ ਤਾਂ ਕੋਈ ਹੈ ਨਹੀਂ, ਬਸ ਊਂ ਚੱਲੀ ਜਾਂਦੇ ਆ। ਇਹ ਆਪਣੇ ਵਾਸਤੇ ਬਣੇ ਹੋਏ ਆ, ਪਸ਼ੂਆਂ ਵਾਸਤੇ, ਗਾਂਆਂ ਵਾਸਤੇ ਤਾਂ ਵੱਡੇ ਹੀ ਬਣੇ ਹੋਏ ਆ, ਕਿਉਂਕਿ ਇਹਨਾਂ ਦੀ ਹਵਾ ਬਹੁਤ ਘੱਟ ਹੁੰਦੀ ਆ। ਆਹ ਪਹਿਲਾਂ ਖੁਰਲੀ ਸੀਗੀ, ਹੁਣ ਇਹਦਾ ਕੰਮ ਨਹੀਂ ਕੋਈ। ਇੱਥੇ ਹੀ ਪਹਿਲਾਂ ਖੁਰਲੀ ਸੀ, ਪੱਟ ਕੇ ਥੋੜ੍ਹਾ ਜਿਹਾ ਸਾਡੇ ਕੋਲੇ ਬੰਦਾ ਆਇਆ ਸੀ ਕੋਈ ਫਾਰਮ ਵਾਲਾ, ਉਹ ਸਾਨੂੰ ਦੱਸ ਕੇ ਗਿਆ ਸੀ ਵੀ ਤੁਸੀਂ ਐਂ ਕਰੋ। ਹੁਣ ਥੋੜ੍ਹਾ ਜਿਹਾ ਅਸੀਂ ਬਦਲਾਅ ਕੀਤਾ, ਹੁਣ ਲਾਇਆ 1 ਲੱਖ ਕੁ ਰੁਪਈਆ ਸਿਸਟਮ ਜਿਹਾ ਹੁਣ ਕੀਤਾ। ਪਹਿਲਾਂ ਸਾਰੀਆਂ ਇਕੱਠੀਆਂ ਹੁੰਦੀਆਂ ਸੀਗੀਆਂ। ਉੱਧਰ ਵੱਛੀਆਂ, ਤੁਹਾਨੂੰ ਵੱਛੀਆਂ ਵੀ ਦਿਖਾਉਣੇ ਆ। ਦੱਸਿਓ ਸਾਡਾ ਕੰਮ ਕਿਵੇਂ ਲੱਗਿਆ। ਹਜੇ ਸਟਾਰਟਿੰਗ ਹੈ, ਹੌਲੀ ਹੌਲੀ ਨੌਲੇਜ ਆਊਗੀ। ਹਜੇ ਕੁਛ ਸਹੀ ਵੀ ਚੀਜ਼ਾਂ ਹੋਣ, ਕੁਛ ਗਲਤ ਵੀ ਹੋਣਗੀਆਂ। ਹਾਂ, ਇੱਥੇ ਪਾਣੀ ਪਾ ਦਿੰਨੇ ਇਹਨਾਂ ਨੂੰ, ਤੜਕੇ ਧੋ ਕੇ ਖੇਲ ਦੁਬਾਰੇ ਤਾਜ਼ਾ ਪਾਣੀ ਪਾ ਦਿੰਨੇ ਆ। ਆਥਣੇ ਲੋੜ ਪਈ ਤਾਂ ਪਾਣੀ ਪਾ ਦਿਆਂਗੇ, ਨਹੀਂ ਫਿਰ ਇਹੀ ਲੋਟ ਰਹਿ ਜਾਂਦਾ, ਚੱਲੀ ਜਾਂਦਾ ਪਾਣੀ ਆਹੀ। ਆਹ ਜੀ ਸਾਡਾ ਛੋਟਾ ਜਿਹਾ ਫਾਰਮ, ਹੌਲੀ ਹੌਲੀ ਵੱਡੇ ਲੈਵਲ ਤੇ ਜਾਊਗਾ। ਪਹਿਲੀ ਪੌੜੀ ਤੇ ਪੈਰ ਧਰਿਆ ਹਜੇ, ਫਿਰ ਦੂਜੀ ਤੇ, ਫਿਰ ਤੀਜੀ ਤੇ, ਹੌਲੀ ਹੌਲੀ ਜਿਵੇਂ ਜਿਵੇਂ ਨੌਲੇਜ ਆਈ ਜਾਊਗੀ, ਵਧਾਈ ਜਾਵਾਂਗੇ। ਅੱਡੀਆਂ ਚੱਕ ਕੇ ਫਾਹਾ ਲੈਣ ਦਾ ਤਾਂ ਕੋਈ ਫਾਇਦਾ ਨਹੀਂ।
ਆਹ ਜੀ ਸਾਡੀਆਂ ਗਾਈਆਂ, ਤੁਹਾਨੂੰ ਉਧਰ ਵੱਛੀਆਂ ਵੀ ਦਿਖਾਉਣੇ ਆ। ਆਹ ਜੀ ਸਾਡੀਆਂ ਵੱਛੀਆਂ, ਇਹ ਫਾਰਮ ਉਹ ਦੂਜਾ ਇੱਧਰ ਹੈਗੀਆਂ ਗਾਈਆਂ ਵੱਡੀਆਂ, ਵੱਛੀਆਂ ਇੱਧਰ ਕਰਤੀਆਂ। ਤਿੰਨ ਵੱਛੀਆਂ ਸਾਡੇ ਕੋਲੇ ਵੱਡੀਆਂ, ਇੱਕ ਛੋਟੀ ਹੈ, ਇੱਕ ਮੱਝ ਹੈ ਦੁੱਧ ਵਾਸਤੇ, ਘਰ ਦੇ ਵਾਸਤੇ, ਆਪਦੇ ਵਾਸਤੇ। ਆਹ ਪਿਆ ਚਾਰ, ਆਹ ਪਾਈ ਪਈ ਤੂੜੀ, ਇਹਨਾਂ ਨੂੰ 3 ਵਜੇ ਰਲਾ ਦਿਆਂਗੇ ਮੌਕੇ ਤੇ, ਇਹਨਾਂ ਦਾ ਵੀ ਇਕੱਠੀ ਰਲਾ ਦਿੰਨੇ ਆ। ਆਹ ਸਾਡੀ ਮੁਰ੍ਹਾ ਦੀ, ਮੁਰ੍ਹਾ ਦਾ ਕਿਹੜੇ ਚੌੜ ਕਰਦੇ ਆ। ਆਹ ਸਾਡੀਆਂ ਇਹਨਾਂ ਵੱਛੀਆਂ ਜੀ, ਦੱਸਿਓ ਕਿਵੇਂ ਲੱਗੀਆਂ। ਹੌਲੀ ਹੌਲੀ ਸਟਾਰਟਿੰਗ ਹੋਊ ਕੰਮ ਦੀ। ਬਸ ਇਹ ਵੀ ਬਸ 2 ਕੁ ਮਹੀਨਿਆਂ ਤੱਕ ਟੀਕਾ ਲੈ ਲੈਣਗੇ ਬਸ। ਹੁਣ ਸੇਵਾ ਜੀ ਕਰਨ ਲੱਗੇ, ਜਿਵੇਂ ਜਿਵੇਂ ਨੌਲੇਜ ਆਉਂਦੀ ਹੈ, ਜਿਵੇਂ ਜਿਵੇਂ ਕੋਈ ਬੰਦਾ ਕਹਿੰਦਾ। ਆਹ ਸਾਡੀ ਹੈਗੀ ਸਾਹੀਵਾਲ ਜੀ, ਮਿਕਸ ਜੀ ਇਹ, ਕਿਉਂਕਿ ਨੌਲੇਜ ਹੈ ਨਹੀਂ ਨਾ, ਟੀਕੇ ਟੂਕੇ ਜਾਬਾਜੀ ਕਰਾ ਦਿੰਦੇ ਸੀਗੇ। ਹੁਣ ਖੈਰ ਜਿਹੜੇ ਵੀ ਭਰਾਉਣੇ ਆ ਵਧ ਕੇ ਭਰਾਵਾਂਗੇ ਹੁਣ। ਆ ਗਈਆਂ ਇੱਧਰ ਸਾਡੀਆਂ ਗਾਈਆਂ। ਆਹ ਸੀ ਜੀ ਸਾਡਾ ਫਾਰਮ।